ਨਾ ਕੋੜ ਕੇ ਲਈ ਸਿੱਧੀ ਆਣ ਕੇ ਮੇਰੇ ਉੱਤੇ ਚੜ ਗਈ।
ਹੂੰ।
ਹਾਰ ਗਈ ਚਾਹ ਪੁਣ ਕੇ ਦੂਰੇ ਲਿਆਂਦੀ ਵੀ ਕਿਤੇ ਚਾਹ ਦੇ ਨਾ ਪੈ ਗਈ ਹੋਵੇ। ਬਹੁਤਾ ਹੀ ਸੋਹਣਾ ਲੱਗਣ ਡਿਆ ਅੱਜ ਤੇ ਨਾ ਸਨਸੈਟ।
ਆਹੋ।
ਭਰਾ ਮੇਰੇ ਬਾਹਰ ਦਵਾਈ ਲੈਂਦੀ ਆਪਾਂ ਉਹ ਭਾ ਆਂਦਾ ਹਨਾ ਸਵਾਦ ਨਹੀਂ ਲੱਗਦਾ ਹੁੰਦਾ ਕਿਤੇ ਜਲਦੀ ਕੀਤੇ ਬਰਗਰ ਸਾਨੂੰ, ਪਰ ਉਹਨਾਂ ਰੀਹ ਲਾਤੀ ਜੇ ਕਰਾਂ ਬਰਗਰ ਦੇ।
ਹੂੰ।
ਨਹੀਂ।
ਬਸ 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 ਬਸ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡਾ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ, ਜਿੱਤੇ ਆਪਾਂ ਚਾਹ ਤੋਂ ਕਰਤਾ ਕੰਮ ਚਾਲੂ।
ਸੋ
ਬਾਕੀ ਭਾ ਹੋਣੀ ਤੇ ਮੁੱਛ ਨੂੰ ਤਾ ਦੇਈ ਜਾਂਦੇ, ਅੱਜ ਕੀ ਚੱਕਰ ਪੈ ਗਿਆ ਵਾ? ਹੈਂ, ਕਿੱਦਾਂ ਓਕੇ ਆ?
ਓਕੇ ਆ।
ਪੂਰਾ ਓਕੇ, ਪੂਰੀ ਯੈਸ ਗੱਲਬਾਤ।
ਹਾਂ, ਪੂਰੀ ਪੂਰੀ।
ਹੂੰ, ਯੈਸ ਹੀ ਚਾਹੀਦੀ ਭਰਾ। ਬਾਕੀ ਤੜਕੇ ਜੇ ਜ਼ਿਆਦਾ ਤੜਕੇ ਦੇ ਚਾਰ ਕੁ ਵਜੇ ਮੀਂਹ ਪੈਣ ਡਿਆ ਇਹ, ਹੁਣ ਤੇ ਪੈ ਗਿਆ ਫਰਕ, ਹੁਣ ਘਟ ਗਿਆ ਮੀਂਹ ਬਹੁਤ ਜ਼ਿਆਦਾ। ਅੱਗੇ ਬਹੁਤ ਜ਼ਿਆਦਾ ਪੈਣ ਡਿਆ ਸਵੇਰੇ ਮੀਂਹ ਹਨਾ।
ਹੂੰ।
ਤੂੰ ਉੱਠਿਆ ਹੈ ਕਿ ਨਹੀਂ? ਤੈਨੂੰ ਪਤਾ ਲੱਗਾ ਮੀਂਹ ਪੈਣ ਡਿਆ?
ਮੈਨੂੰ ਨੀ ਪਤਾ ਲੱਗਾ। ਪੈਣ ਡਿਆ ਪੈਣ ਡਿਆ ਉਹਦਾ ਮੈਂ ਦੱਸਣ ਡਈ ਪੈਣ ਡਿਆ ਉਹਦਾ ਤਾਂ ਮੈਂ ਉੱਠਣਾ ਮੈਂ ਪੈਣ ਡਿਆ।
ਹੈਂ? ਹਾਂ ਹਾਂ, ਅੱਛਾ ਅੱਛਾ। ਗੁਰੂਆ ਸਵੇਰੇ ਸਵੇਰੇ ਵਾਹਵਾ ਹੀ ਪੈਣ ਡਿਆ ਮੀਂਹ ਹਨਾ।
ਹੂੰ ਹੂੰ
ਬਾਕੀ ਮਿੱਤਰੋ ਅਸੀਂ ਕੋਠੇ ਤੇ ਆਏ ਤਾਂ ਇੱਥੇ ਗੁਰੂਆ ਨਿੱਕੀਆਂ ਨਿੱਕੀਆਂ ਕੋੜ ਕਿੱਲੀਆਂ ਜਿਹੀਆਂ ਵੜੀਆਂ ਹੁਣ ਨਿਕਲੀਆਂ ਨਾ, ਕੋੜ ਕਿੱਲੀ ਸਿੱਧੀ ਆਣ ਕੇ ਮੇਰੇ ਉੱਤੇ ਚੜ ਗਈ।
ਹੂੰ। ਹੂੰ।
ਹਾਰ ਗਈ ਚਾਹ ਪੁਣ ਕੇ ਦੂਰੇ ਲਿਆਂਦੀ ਵੀ ਕਿਤੇ ਚਾਹ ਦੇ ਨਾ ਪੈ ਗਈ ਹੋਵੇ।
ਆਹੋ, ਪਤਾ ਹੁੰਦਾ ਕੋਈ ਨਿੱਕੀਆਂ ਨਿੱਕੀਆਂ ਜਿਹੀਆਂ ਹੈਗੀਆਂ। ਐ ਨਿੱਕੀਆਂ ਨਿੱਕੀਆਂ ਗੁੜ ਕਿੱਦੀਆਂ ਐ ਨਿੱਕੀਆਂ ਨਿੱਕੀਆਂ ਨਿੱਕੀਆਂ।
ਹੈਂ? ਆਹੋ ਨਿੱਕੀਆਂ ਨਾ। ਹੂੰ, ਇਹੋ ਚੱਕਰ ਪੈਂਦਾ ਆ ਕੇ।
ਹਾਂ, ਨਿੱਕੀਆਂ ਨਿੱਕੀਆਂ ਐੜੀਆਂ ਜਿਹੀਆਂ।
ਕਿੱਡੀਆਂ ਕਿੱਡੀਆਂ। ਹਾਂ, ਤੁਹਾਡੀ ਭੈਣ ਨੂੰ ਇਹਨਾਂ ਦਾ ਤੇ ਗੁਰੂਆ ਪਤਾ ਵੀ ਨਹੀਂ ਲੱਗਦਾ ਤੇ ਹਨਾ।
ਹੂੰ ਹੂੰ
ਬਾਕੀ ਮਿੱਤਰੋ ਕੰਮ ਐਂਡੋ ਐਂਡ ਜੇ ਅੱਜ, ਐਂਡੋ ਐਂਡ ਹੈਗੀ ਨਾ ਗੱਲ।
ਹੂੰ।
ਅੱਜ ਮੌਸਮ ਸੁਹਾਣਾ ਪੂਰਾ ਪੂਰਾ ਸੁਹਾਣਾ ਮੌਸਮ ਹੋਇਆ ਪਿਆ।
ਆਹੋ, ਮੀਂਹ ਪੈਣ ਡਿਆ ਅੱਜ ਤੇ ਤੇ ਪੂਰਾ ਓਕੇ ਰਿਪੋਰਟ ਮੌਸਮ ਆ।
ਆਹੋ। ਹੂੰ, ਵੇਖੋ ਚੈੱਕ ਕਰੋ ਵਿਊ।
ਆ ਜਾ, ਭੇਜ ਦਈਏ ਗੱਡੀ।
ਚਲੋ।
ਚੱਲ ਫਿਰ। ਲਓ ਵੀ ਚੈੱਕ ਕਰੋ, ਬਹੁਤਾ ਹੀ ਸੋਹਣਾ ਲੱਗਣ ਡਿਆ ਅੱਜ ਤੇ ਨਾ ਸਨਸੈਟ।
ਆਹੋ, ਸਨਸੈਟ ਓਕੇ ਰਿਪੋਰਟ ਹੋਇਆ ਪਿਆ ਪੂਰਾ।
ਓਕੇ ਰਿਪੋਰਟ ਹੋ ਗਈ ਬਈ ਆ। ਜਿਹੜਾ ਸਾਡਾ ਕੁੱਤਾ ਵਾ ਚੈਂਪੀਅਨ, ਤੇ ਇਹ ਚੱਕਰ ਪਿਆ ਵਾ ਵੀ ਉਹਦੀ ਜਿਹੜੀ ਪੂਛ ਨਹੀਂ ਹੁੰਦੀ ਬੈਕ ਸਾਈਡ ਮਤਲਬ ਹੁੰਦੀ ਨਾ ਪੂਛ ਦੀ, ਉਹ ਬੈਕ ਸਾਈਡ ਤੇ ਜ਼ਿਆਦਾ ਹੋਣਾ
ਹਾਂ, ਪੂਛ ਦੀ ਬੈਕ ਸਾਈਡ ਤੇ।
ਮਤਲਬ ਸਭ ਤੋਂ ਕੋਰਨਰ ਤੇ ਨਾ ਉਹਦੇ ਨਾ ਇੱਕ ਵਾਲ ਜੇ ਵਾਲ ਝੜੇ ਆ ਕੁੱਤੇ ਦੇ, ਤੇ ਜਿੱਦਾਂ ਪੂਛ ਤੇ ਜ਼ਖਮ ਨਹੀਂ ਹੋ ਜਾਂਦਾ, ਉਹਦੇ ਅਸਲ 'ਚ ਨਾ ਜ਼ਖਮ ਹੋਇਆ, ਕੋਈ ਚੀਜ਼ ਵੱਜ ਗਈ ਆ ਪਿੰਜਰੇ 'ਚ, ਮਤਲਬ ਵੱਜੀ ਕੋਈ ਚੀਜ਼ ਲੱਗਦਾ ਮੈਨੂੰ ਹਨਾ, ਤਾਰ ਤੂਰ ਕੋਈ ਵੱਜੀ ਉਹਦੇ ਤੇ ਉਹਦੀ ਹੋ ਗਿਆ ਕਿਤੇ ਪੂਛ ਤੇ ਜ਼ਖਮ।
ਜਖ ਹਾਂ ਹੂੰ ਹੂੰ ਹਾਂ, ਉਹ ਤੋਂ ਬਰਸਾਤ ਆ ਨਾ ਤੇ ਇਨਫੈਕਸ਼ਨ ਜੀ ਹੋ ਗਈ ਉਹ।
ਹਾਂ ਹਾਂ, ਬਰਸਾਤ ਦਾ ਕਰਕੇ ਆ ਦੋ ਇੱਕ ਅੱਧਾ ਦਿਨ ਹੀ, ਇੱਕ ਇੱਕ ਦਿਨ ਹੀ ਮੀਂਹ ਪਿਆ ਤੇ ਬਸ ਕੱਲ ਪਿਆ ਬਸ, ਤੇ ਉਹਦੇ ਜ਼ਖਮ ਜਿਹਾ ਲੱਗਣ ਡਿਆ।
ਹਾਂ
ਤੇ ਅਸੀਂ ਹੁਣ ਪਿੰਡੋਂ ਪੁੱਛਿਆ, ਪਿੰਡੋਂ ਦਵਾਈ ਮਿਲੀ ਨਹੀਂ, ਡਾਕਟਰ ਨੂੰ ਫੋਨ ਕੀਤਾ ਇਹ ਤੇ ਪਿੰਡੋਂ ਨਹੀਂ ਮਿਲੀ ਦਵਾਈ ਸਾਨੂੰ। ਸੋ ਹੁਣ ਆਪਾਂ ਚੱਲੇ ਇੱਥੇ ਟਾਂਗਰੇ ਦਵਾਈ ਲੈ ਕੇ ਆਉਨੇ ਆ ਤੇ ਬਾਕੀ ਉਹਦਾ ਕਰਦੇ ਇਲਾਜ। ਹੈਗੀ ਨਾ ਗੱਲ, ਟਰੀਟਮੈਂਟ ਕਰਨਾ ਪੈਣਾ ਉਹਦਾ ਵਿਚਾਰੇ ਦਾ, ਕਿਉਂਕਿ ਕੰਮ ਜ਼ਿਆਦਾ ਤੰਗੀ ਜਿਹਾ।
ਹੂੰ ਆਹੋ,
ਬਾਕੀ ਉਹਦਾ ਯਾਰ ਪਿੰਜਰਾ ਸ਼ਿਫਟ ਕਰੀਏ ਨਾ।
ਰੰਗ ਹਾਂ, ਪਿੰਜਰਾ।
ਬਾਕੀ ਮਿੱਤਰੋ ਤੁਹਾਨੂੰ ਪਤਾ ਸਾਡਾ ਪਿੰਜਰਾ ਪਿਆ ਜੇ ਘਰ ਦੇ ਵਿੱਚ, ਉਹ ਆਪਾਂ ਸਾਈਡ ਤੇ ਥੋੜਾ ਜਿਹਾ ਰੱਖਾਂਗੇ, ਉਸ ਨਾਲੇ ਖੁੱਲਾ ਤੁਰਿਆ ਫਿਰਿਆ ਕਰੂਗਾ ਤੇ ਨਜ਼ਾਰੇ ਲਿਆ ਕਰੂ। ਨਾਲੇ ਥੱਲੇ ਕੋਈ ਚੀਜ਼ ਰੱਖਦੇ ਆ ਕੋਈ ਮਤਲਬ ਪਿੰਜਰੇ ਦੇ ਨਾ, ਮਤਲਬ ਜਿੱਥੋਂ ਪਾਣੀ ਪੂਣੀ ਨਾ ਜ਼ਿਆਦਾ ਲੱਗੇ।
ਆਹੋ।
ਹੈਗੀ ਨਾ ਗੱਲ।
ਹੂੰ ਬਿਲਕੁਲ।
ਬਾਕੀ ਜਾਂਦੇ ਮੈਡੀਕਲ ਸਟੋਰ ਤੇ ਦਵਾਈ ਲੈਨੇ ਆ, ਵੇਖੋ ਕੀ ਆਂਦਾ ਭਾ। ਡਾਕਟਰ ਸਾਹਿਬ ਨਾਲ ਹੋਈ ਸੀ ਗੱਲ ਤੇ ਉਹ ਕਹਿੰਦੇ ਸਾਡੀ ਜਾ ਕੇ ਤੇ ਗੱਲ ਕਰਾ ਦਿਓ। ਸੋ ਦਵਾਈ ਲੈ ਕੇ ਆਉਨੇ ਆ, ਵੇਹਨੇ ਆ ਵੀ ਇੱਥੋਂ ਮਿਲਦੀ ਟਾਂਗਰੇ ਜਾਂ ਸਾਨੂੰ ਗਾਂਹ ਜਾਣਾ ਪੈਂਦਾ। ਕਿਉਂ ਵੀ ਮਿੱਤਰਾ? ਉਹ ਮਿੱਤਰੋ ਉਹ ਕੰਮ ਹੋ ਗਿਆ ਜਿਹੜਾ ਸਾਡੇ ਨਾਲ ਹੁੰਦਾ ਹੁੰਦਾ ਹੈ।
ਹੂੰ ਆਹੋ,
ਵੇਖ ਲਓ, ਇਹ ਮੇਰੇ ਖਿਆਲ ਨਾਲ ਮੈਨੂੰ ਲੱਗਣ ਡਿਆ ਵੀ ਆਪ ਜਦੋਂ ਆਪਾਂ ਨੂੰ ਵੇਖ ਲੈਂਦੇ ਨਾ ਉਹ ਪਿੱਛੇ ਤੇ ਉਦੋਂ ਹੀ ਬੰਦ ਕਰ ਦਿੰਦੇ ਵੀ ਆ ਗਏ Bhinder ਹੁਣੀ ਆ ਗਏ, ਹੁਣ ਬੰਦ ਕਰਨਾ ਚਾਹੀਦਾ ਹੈ, ਇਹਨਾਂ ਨੂੰ ਤੰਗੀ ਦਈਏ ਮਾਸਾ।
ਪਿੱਛੇ ਉਦੋਂ ਬੰਦ ਕਰ ਦਿੰਦੇ ਆ। ਬੰਦ ਕਰਨਾ ਚਾਹੀਦਾ। ਆਹੋ, ਸਾਡਾ ਟਾਈਮ ਖਰਾਬ ਕਰਦੇ ਸਾਡਾ ਇਹ।
ਬਾਕੀ ਵੇਖ ਲਓ ਆਹ ਟਾਈਮ ਮਤਲਬ ਜ਼ਿਆਦਾ ਹਨਾ ਇੰਪੋਰਟੈਂਟ ਆਪਣੇ ਲਈ।
ਹੂੰ ਇੱਥੇ ਬ੍ਰਿਜ ਬਣਨਾ ਚਾਹੀਦਾ। ਕਰਦੇ ਆ ਗੱਲ, ਕਰਦੇ ਆ ਇਹ ਵੀ ਗੱਲ।
ਹਾਂ, ਬ੍ਰਿਜ ਬਣਨਾ ਚਾਹੀਦਾ। ਹਾਂ, ਮਤਲਬ ਵੀ ਆਈ ਮਤਲਬ ਜਿੱਦਾਂ ਤੁਸੀਂ ਕਰੋ ਨਾ ਲਿੰਕ ਆਪਣੇ ਵਿਖਾਓ ਥੋੜੇ ਕੁ ਹਨਾ, ਲਿੰਕ ਵਿਖਾਓਗੇ ਫੇਰ ਹੀ ਪਤਾ ਲੱਗਣਾ ਵਾ।
ਹੂੰ ਕਰਦੇ ਆ ਕਰਦੇ ਆ ਇਹਦਾ ਮਸਲਾ ਹੱਲ ਕਰਾਉਂਦੇ ਆ। ਹੂੰ ਹੂੰ ਕਰਦੇ ਆ, ਕੋਈ ਨਹੀਂ ਮਸਲਾ ਹੱਲ ਇਹਦਾ ਵੀ।
ਹਾਂ, ਫਲਾਈਓਵਰ ਫਲਾਈਓਵਰ ਦੀ ਕਰੋ ਮਤਲਬ ਗੱਲ ਕਿਸੇ ਨਾਲ।
ਐਰਕਾ ਨਾ ਹੋਊਗਾ ਹੋਰ। ਹਾਂ,
ਲਓ ਵੀ ਆ ਚੁੱਕੇ ਜੇ ਭਰਾ ਮੇਰੇ ਬਾਹਰ, ਦਵਾਈ ਲੈਣ ਦੀ ਆਪਾਂ। ਉਹ ਭਾ ਆਂਦਾ ਵਾ, ਭਾ ਆਂਦਾ ਵਾ ਵੀ ਡਾਕਟਰ ਸਾਹਿਬ ਆਂਦੇ ਆ ਵੀ ਦਵਾਈ ਵਰਤੋ, ਇੱਕ ਗੋਲੀ ਰੋਜ਼ ਦੀ ਦੇਣੀ ਕੁੱਤੇ ਨੂੰ, ਤੇ ਆ ਜਿਹੜੀ ਮਤਲਬ ਸਪਰੇਅ ਆ ਨਾਲ ਤੇ ਇਹ ਮਾਰਨੀ ਆ, ਮਤਲਬ ਰੋਜ਼ ਮਤਲਬ ਦੋ ਟਾਈਮ ਮਾਰਨੀ ਆ ਦਿਹਾੜੀ 'ਚ ਪੂਛ ਦੇ ਉੱਤੇ, ਤੇ ਮੱਖੀ ਨਹੀਂ ਉੱਤੇ ਬਹਿਣ ਦੇਣੀ।
ਦੱਸ ਦੇ ਹੁਣ,
ਸੋ ਪੈ ਜਾਊਗਾ ਫਰਕ। ਬਾਕੀ ਵੇਹਨੇ ਆ, ਬਾਕੀ ਵਰਤ ਕੇ ਵੇਹਨੇ ਆ ਵੀ ਕਿੱਦਾਂ ਫਰਕ ਪੈਂਦਾ।
ਦੱਸ ਦੇ।
ਇੱਕ ਦੋ ਕੁ ਦਿਨ ਵੇਹਨੇ ਵਰਤ ਕੇ, ਨਹੀਂ ਤੇ ਫਿਰ ਦੋ ਤਿੰਨ ਦਿਨ ਤਿੰਨ ਤਿੰਨ ਦਿਨ ਕੁ ਦਿਨ ਵਰਤ ਲੈਣਾ, ਨਹੀਂ ਤੇ ਫਿਰ ਵੇਹਨੇ ਆ ਜੇ ਇਹਦੇ ਵਾਲਾ ਫਰਕ ਪਊਗਾ।
ਹੂੰ ਪੈ ਜਾਣਾ
ਕਹਿੰਦਾ ਪੂਰਾ ਗਰੰਟੀ ਨਾਲ ਪਊਗਾ ਫਰਕ, ਤੇ ਭਾਨ ਦਾ ਪੂਰਾ ਗਰੰਟੀ ਨਾਲ ਪਊਗਾ ਫਰਕ। ਜੇ ਨਾ ਪਊਗਾ ਤੇ ਫੇਰ ਆਪਾਂ ਮੈਡੀਸਿਨ ਚੇਂਜ ਕਰਾਂਗੇ, ਹੈਗੀ ਨਾ ਗੱਲ।
ਹੂੰ ਪੈ ਹੀ ਜਾਣਾ ਬੰਦੇ ਫਿਰ।
ਬਾਕੀ ਮਿੱਤਰੋ ਬਰਗਰ ਕਰਾ ਲਏ ਆਪਾਂ ਤਾਂ ਲਾਈਨੇ ਆ ਸਵਾਦ। ਬਰਗਰ ਮੈਨੂੰ ਲੱਗਣ ਦੇ ਐਂਡ ਹੀ ਆ, ਹਨਾ?
ਵਧੀਆ।
ਵੇਨੇ ਆ ਨਾ, ਖੋਲ ਹਾਂ ਭਲਾ ਕਿਦਾਂ ਦਾ।
ਹੂੰ ਵਧੀਆ ਹੀ ਲੱਗਣ ਡਿਆ। ਠੀਕ ਹੈ।
ਸਾਲਾ ਛੋਟਾ ਜਿਹਾ ਨਹੀਂ ਲੱਗਣ ਡਿਆ
ਹੂੰ ਹਾਂ, ਠੀਕ ਹੈ।
ਹੈ? ਠੀਕ ਜਿਹਾ ਵਾ।
ਹੂੰ
ਮੈਂ ਕਿਹਾ ਸਵਾਦ ਹੋਣਾ ਬਰਗਰ।
ਹੂੰ
ਅਗਲਿਆਂ ਵੀ ਇੱਕ ਗੱਲ ਜੇ ਪੂਰੀ ਰੀਹ ਲਾ ਕੇ ਬਰਗਰ ਬਣਾਇਆ ਜੇ ਮਿੱਤਰੋ, ਹਨਾ?
ਹੂੰ
ਤੇ ਹਨਾ ਸਵਾਦ ਨਹੀਂ ਲੱਗਦਾ ਹੁੰਦਾ ਕਿਤੇ ਜਲਦੀ ਕੀਤੇ ਬਰਗਰ ਸਾਨੂੰ, ਪਰ ਉਹਨਾਂ ਰੀਹ ਲਾਤੀ ਜੇ ਕਰਾਂ ਬਰਗਰ ਦੇ।
ਹੂੰ
ਕਿਉਂ ਵੀ ਸੋਨੂੰ ਮਮਾ ਹੂੰ ਹੂੰ ਕਰੀ ਜਾਂਦਾ ਹੈ,
ਹੂੰ ਇਦਾਂ ਹੀ ਆ ਬਿਲਕੁਲ।
ਕਹਿ ਰਿਹਾ ਸਹੀ ਗੱਲ ਆ।
ਹੂੰ
ਬਾਕੀ ਮਿੱਤਰੋ ਜਾ ਕੇ ਘਰੇ ਤੇ ਉਹ ਵਿਚਾਰੇ ਦਾ ਕੁੱਤੇ ਦਾ ਵੀ ਟ੍ਰੀਟਮੈਂਟ ਕਰੀਏ ਨਾ, ਆਪਣੇ ਪੁੱਤ ਚੈਂਪੀਅਨ ਦਾ ਟ੍ਰੀਟਮੈਂਟ ਕਰੀਏ।
ਆਹੋ।
ਖਿੱਚ ਗਏ ਹੋਣਾ ਨਾ, ਟਾਈਮ ਬਹੁਤ ਜ਼ਿਆਦਾ ਹੋ ਚੁੱਕਾ ਵਾ ਸ਼ਾਮ।
ਗੋਲੀ ਖਾ ਗਿਆ ਜੀ।
ਕਿੱਥੇ ਖਾਦੀ?
ਹੂੰ, ਖਾ ਗਿਆ, ਲੈ ਗਿਆ।
ਆ ਗਿਆ
ਹੂੰ, ਗੋਲੀ ਖਾ ਗਿਆ।
ਚੈਂਪੀਅਨ, ਆ ਗਿਆ ਗੋਲੀ ਓਏ।
ਹੂੰ ਹੂੰ ਹੂੰ
ਅੰਦਰੋਂ ਬਾਹਰ ਨਾ ਨੇ ਕੱਢੋ ਹੁਣ।
ਨਾ ਜੀ ਨਾ, ਅੰਦਰੋਂ ਹੋਰ ਏਦਾਂ ਹੁਕਮ ਮਾਰਦੇ
ਪੂਛ ਕਿੱਥੇ ਇਹਦੀ?
ਤੇ ਰੱਖ ਪੂਛ ਨਾ ਬਣ ਜੇ।
ਓਏ, ਏਦਾਂ ਹੁਕਮ ਮਾਰਦੇ ਓਏ।
ਵਿੱਚੇ ਮਾਰਦਾ ਪਿੰਜਰੇ ਦੇ।
ਹਾਂ, ਏਦਾਂ ਏਦਾਂ ਹੀ ਸਗੋਂ ਸੌਖਾ ਹੀ।
ਲਿਆ ਫੜਾ ਇੱਧਰ ਮੈਂ
ਇੱਧਰ ਫੜੀਂਗੇ ਮੜਾਇਆ, ਇੱਦਾਂ ਹੀ ਮਾਰ ਦਿੰਦੇ ਵਿੱਚੇ ਹੀ ਪਾਊਗਾ।
ਹਾਂ। ਹੂੰ ਹੂੰ
ਇੱਧਰ ਫੜਾ,
ਲਾਗੇ ਆ ਜਾ, ਲਾਗੇ।
ਏਦਾਂ ਐਨ ਮੂੰਹ ਕਰਾ ਚਾਚਾ ਮੜਾਇਆ ਜਾ, ਐਨ ਮੂੰਹ ਕਰਾ,
ਹੂੰ, ਕਿੱਦਾਂ? ਨਹੀਂ, ਏ ਏ ਇੱਧਰ ਓਏ, ਰਮ
ਐਨ ਮਾਰ, ਆਵਾਜ਼ ਮਾਰ ਕੇ ਰੱਖ ਇਹਨੂੰ।
ਰੰਬੋ ਰੰਬੋ ਰੰਬੋ,
ਇਹ ਗਲਤ ਜਿਹਾ ਕੰਮ ਹੋਣ ਡਿਆ।
Champion champion champion. ਨਹੀਂ ਜਾਂ ਪਤਾ ਕਰ, ਇੱਕ ਸਕੀਮ ਹੋਰ ਹੈਗੀ।
ਪਰੇ ਨਾ ਜਾਣ।
ਹਾਂ ਕਿਹੜਾ?
ਤੂੰ ਉਹ ਮਾੜਾ ਜਿਹਾ ਬੂਹਾ ਖੋਲੀ ਖਲਿਆ, ਮੈਂ ਇੱਧਰ ਨੂੰ ਫੜਾਉਣਾ।
ਅੱਛਾ ਤੇ ਮੈਨੂੰ ਇਹ ਨਾ ਵੀ ਬਾਹਰ ਹੈ ਨੂੰ ਪਛਾਣ ਮੂੰਹ ਕਰ ਲੈ, ਕਿਉਂਕਿ ਇਹਨੇ ਰਹਿਣ ਦੇ, ਇਦਾਂ ਨਾ ਕਰ, ਵਿੱਚ ਇਹ ਰੱਖ ਇਹਨੂੰ।
ਹੂੰ, ਨਹੀਂ ਖਲਿਆ, ਏਦਾਂ ਨਹੀਂ।
ਪਤਾ ਕਿਉਂ
ਓਏ ਖਲਿਆ, ਖਲਿਆ।
ਹਾਂ, ਇੱਧਰ ਹੋ।
ਤੇ ਕੰਮ ਤੇ ਉਹ ਰਿਹਾ ਗੁਰੂ ਏਰੀਆ ਨਹੀਂ ਸੈੱਟ ਆਉਣ ਡਿਆ ਹੈ।
ਚੱਲ ਵੇ- ਚੱਲ ਓਏ, ਵੇਖ ਵੇਖ ਵੇਖ, ਹੁਣ ਹੁਣ ਇੰਦਰਾ ਭਲਾ ਵੇਖ ਭਲਾ।
ਹਾਂ ਨਹੀਂ ਨਹੀਂ ਇੱਥੇ ਕਿ ਸਹੀ ਆ, ਇੱਥੇ ਕਿ ਰੱਖ ਇਹਨੂੰ।
ਇੱਧਰ ਨੂੰ ਲਿਆ ਨਾ ਫੇਰ ਜਿੱਦਾਂ ਅੱਗੇ ਸੀ।
ਅਜੇ ਪੂਰੀ ਰੋਟੀ ਨਾ ਚਾਚਾ ਖਵਾਈ ਚੰਗਾ
ਨਹੀਂ ਨਹੀਂ, ਚੈਂਪੀਅਨ ਚੈਂਪੀਅਨ,
ਪੈਣਾ ਮੈਨੂੰ ਪਤਾ ਇਹਨੇ ਅਜੇ।
ਖਲਾ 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 ਖਲਾ।
ਹਾਂ ਉਹ ਅਸਲ 'ਚ ਗੋਲੀ ਉਹ ਠੀਕ ਕਰਨ ਵਾਲੀ ਆ ਨਾ, ਚੱਕਰ ਇਹ ਆ।
ਚਲੋ ਚੱਲ
ਸਮੈਲ ਬੜੀ ਦਵਾਈ ਦੀ ਯਾਰ।
ਮੈਂ ਤੇ ਨਹੀਂ ਆ।
ਆ ਬਸ, ਬਹੁਤ ਹੈ, ਉਹ ਬਹੁਤ ਆ। ਇੰਦਰਾ ਨਾ ਕਰ ਇੰਦਰਾ,
ਇੱਧਰ ਕਰ ਮੜਾ ਲਾਗੇ ਕਰੀ ਇਹਨੂੰ, ਐ ਰੋ
ਐਨੂੰ ਰੋਟੀ ਰੋਟੀ ਨੂੰ ਐਨੂੰ ਚ ਲਿਆ ਨਾ।
ਨਹੀਂ ਹੁੰਦਾ ਨਾ ਭੈਣ ਚੋਦ, ਹੁੰਦਾ ਨਹੀਂ।
ਘੁੰਮ ਮੜਾ ਚੈਂਪੀਅਨ ਐ ਕਰ,
ਐਕਸਪੈਂਸ਼ਨ ਹੈ, ਐਕਸਪੈਂਸ਼ਨ ਹੈ।
ਓਏ ਹੁਣ ਹੁਣ ਇੱਕ ਮਿੰਟ ਇੰਦਰਾ, ਹੁਣ ਹੁਣ ਬੂਹਾ ਖੋਲ ਕੇ, ਬੂਹਾ ਖੋਲ ਕੇ ਇੰਦਰਾ,
ਲੱਤਾਂ ਇਹਨੂੰ ਕਰ।
ਉਹ ਨਾ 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 ਨਾ।
ਇੰਦਰਾ ਨਹੀਂ, ਮਾੜਾ ਜਿਹਾ, ਮਾੜਾ ਜਿਹਾ।
ਓਏ ਇਹਨੇ ਨਹੀਂ ਕੁਛ ਕਰਨਾ, ਪਰ ਇਹ ਇਹਨੇ ਚਾਚਾ ਮੈਨੂੰ ਫੜ ਲੈਣਾ ਈ। ਪਤਾ ਕਿਉਂ? ਰੋਟੀ ਖਵਾਉਣ ਡਿਆ ਨਾ ਤੂੰ, ਜਦੋਂ ਕੁੱਤੇ ਨੂੰ ਰੋਟੀ ਖਵਾਈਏ ਉਦਾਂ ਭਾਵੇਂ ਕੁਛ ਕਵੇ ਨਾ ਕਵੇ,
ਹੂੰ
ਚੱਲ ਇੰਦਰਾ, ਹੁਣ- ਹੁਣ ਹੁਣ ਕਿ- ਕਿ- ਕਿਹੜਾ ਪਾਸਾ ਲੈਣਾ ਇਹਦਾ?
ਜਦੋਂ ਬੰਦਾ ਰੋਟੀ ਖਵਾਉਂਦਾ ਨਾ ਐਨੂੰ ਕਰ ਇਹਨੂੰ ਹੈ ਹੋਈ
ਹਾਂ ਹੂੰ ਤੇ ਬਸ ਬਹੁਤ ਆ।
ਡਰਦਾ ਬੜਾ, ਡਰਦਾ ਬੜਾ।
ਹੂੰ, ਬਹੁਤ ਹੈ ਹੰਦਰਾ ਹੁਣ।
ਬਾਕੀ ਇਦਾਂ ਕਰਦੇ ਨਾ, ਬਾਕੀ ਸਵੇਰੇ ਮਾਰਾਂਗੇ
ਹੂੰ, ਆਹਾ
ਹੂੰ
ਪਤਾ ਕਿਉਂ? ਇੱਕ ਨਾ ਇਹਨੂੰ ਪਟਾ ਲੈ ਕੇ ਆਈਏ ਇਹਦਾ, ਪਟੇ ਨਾ ਇਹ ਆ
ਹੂੰ
ਯਾਰ, ਮੈਂ ਤੇ ਆਖਿਆ ਸੀ ਪਟਾ।
ਵੀ ਪਟੇ ਨਾਲ ਬੜਾ ਕਿੱਦਾਂ ਪਟਾ।
ਤੁਸੀਂ Amritsar ਜਾਣਾ
ਆਹੋ
ਜਾਣਾ।
ਹੈਂ?
ਆਹੋ ਜਾਵਾਂਗੇ, ਇੱਕ ਪਟਾ ਲੈ ਕੇ ਆਵਾਂਗੇ, ਇੱਕ ਸੰਗਲੇ ਦਾ ਲਿਆ ਕੇ ਨਾ ਤੇ ਇਹਨੂੰ ਬੰਨ ਕੇ ਤੇ ਫੇਰ ਮਗਰੋਂ ਮਾਰੇ
ਹੂੰ ਹੂੰ
ਓਏ ਮੈਂ ਕਹਣਾ ਓਏ
ਹੂੰ
ਹਨਾ। ਏਦਾਂ ਇਹਨੇ ਸਾਨੂੰ ਚੁੰਬੜੀ ਜਾਣਾ ਜੇ ਛੱਡ ਵੀ ਦਿੱਤਾ, ਗੱਲ ਚੱਕਰ ਇਹ ਆ।
ਗਾ ਆ ਉੱਤੇ ਲੈ ਫੜ, ਆ ਫੜ, ਆ ਫੜ। ਜਿਹੜਾ ਉਹ ਕ੍ਰਾਸ ਹੈ ਨਾ, ਤੇ ਖੱਬੇ ਪਾਸੇ ਨੂੰ ਜਾਣਾ ਜਿੱਧਰ ਰੋਹ ਵਾਲੇ ਵੇਲਣੇ ਆ,
ਆਹੋ ਹੂੰ ਆਹੋ
ਤੇ ਬਸ ਖੱਬੇ ਖੱਬੇ ਹੱਥ ਥੋੜਾ ਜਿਹਾ ਗਾਂਹ ਜਾ ਕੇ ਨਾ ਤੇ ਆਈ। ਆਹੋ,
ਉਧਰ ਕਰਕੇ ਨਾ ਦੂਜੀ ਹੋਏ ਕੰਧ ਤੇ ਕਰਤੀ ਗਾੜੀ, ਰੇੜੀ ਰੂੜੀ ਲਾ ਕੇ ਛੱਡ ਦਈਏ ਰਾਹ ਦੇਣਾ।
ਨਹੀਂ ਉਹ ਦੂਜਾ ਗੇਟ ਲਾਉਣੇ।
ਹੂੰ ਨਹੀਂ ਨਹੀਂ ਅਜੇ
ਚਾਚਾ ਇਹ ਨਾ ਛੱਡੀ। ਉਹ ਇਦਾਂ ਦਵਾਈ ਵਾਲੇ ਹੱਥ ਨਾਲ ਲਿਆ, ਹੱਥ ਧੋਲਾ ਬਿਲੋਂ।
ਉਹ ਭਰਾਵਾ।
ਉਹ ਨਹੀਂ ਗੁਰੂਆ, ਨਹੀਂ ਪ੍ਰੋਟੈਕਸ਼ਨ ਨਹੀਂ ਮਾਮਾ, ਹੱਥ ਆਪਣਾ ਧੋਲਾ।
ਫੋਨ ਦੀ ਪ੍ਰੋਟੈਕਸ਼ਨ ਵੇਖ ਲਓ।
ਇਹਨਾਂ ਚੀਜ਼ਾਂ ਦਾ ਵਸਾ ਨਹੀਂ ਹੁੰਦਾ ਚਾਚਾ, ਦੱਸ ਇਹਨੂੰ।
ਆਹ ਨਹੀਂ ਨਹੀਂ ਕਹਿੰਦਾ ਹੋਣਾ, ਹੁਣ ਨਹੀਂ ਪਾਉਣੀ ਓਏ, ਹੁਣ ਨਹੀਂ ਪਾਉਣੀ ਕਿਹੜਾ, ਹੁਣ ਨਹੀਂ ਪਾਉਣੀ, ਕੋਈ ਫਾਇਦਾ ਨਹੀਂ ਸਿੰਦਰਾ।
ਨਹੀਂ ਸਹੀ ਆ ਉਹ। ਨਾ ਨਾ ਬੜੀ ਆ ਉਹ, ਰਹਿਣ ਦੇ, ਉਹਨੇ ਮੂੰਹ ਜ਼ਬਾਨ ਲਾਉਣੀ ਉੱਤੇ ਬਾਅਦ ਚ।
ਹੁਣ ਹੁਣ ਪਤਾ ਕੀ ਆ, ਇਹਨੂੰ ਕਿਤੇ ਟਿਕਾਣੇ ਰੱਖ ਕੇ।
ਮੈਂ ਅੰਦਰ ਰੱਖ ਕੇ ਆਉਣਾ ਯਾਰ।
ਆਹੋ, ਉੱਤੇ ਸੁੱਟਦੇ, ਉੱਤੇ ਇੱਥੇ ਸੁੱਟਦੇ, ਸਵੇਰੇ ਚੁੱਕ ਲਈ।
ਨਹੀਂ, ਨਿਆਣਿਆਂ ਕੋਲ, ਨਿਆਣਿਆਂ ਦੇ ਲਾਗੇ ਨਹੀਂ, ਇੱਧਰ ਇੱਧਰ ਰੱਖ,
ਲੈ
ਇੱਧਰ ਰੱਖ ਦੇ ਭਰਾਵਾ।
ਇੱਧਰ ਰੱਖ ਨਿਆਣੇ ਆ, ਇੱਧਰ ਆ, ਉਹ ਸਰਬੱਤੀ ਜੀ ਤੇ ਰੱਖ ਦੇ ਚੱਲ ਜਾਂਦੇ ਆਂ ਆਵੇ ਤਾਂ ਇੱਥੇ।
ਹਾਂ, ਦਿਮਾਗ ਖਰਾਬ। ਹਾਂ, ਉਹ ਤਾਂ ਉੱਤੇ ਰੱਖ ਦੇ ਇੱਥੇ। ਹਾਂ, ਇੱਥੇ ਰੱਖ, ਹਾਂ ਇੱਥੇ ਆਵੇ, ਇੱਥੇ ਰੱਖ, ਕਰ ਗੱਲ।
ਲੈ ਭਰਾ ਬਸ
ਤੇ ਹੱਥ ਹੱਥ ਧੋ ਦੋ ਵਾਰੀ ਸਾਬਣ ਨਾਲ।
ਹਾਂ ਆਹੋ, ਦੋ ਦਿਨ
ਦੋ ਵਾਰਾਂ ਕਿੱਦਾਂ
ਹਾਂ
ਸਿਆਣੇ ਬਣੋ ਸਿਆਣੇ। ਚਾਚਾ ਘਾਲੋਂ ਕਰਦੇ, ਵੇਖ ਲੈ, ਹੱਥ ਤੋਂ
ਚੱਲ ਆ ਸੁਣ ਕਿੱਦਾਂ
ਨਾ ਨਹੀਂ ਸ਼ਾਬਾਸ਼, ਦੋ ਤੋਂ
ਪਾਣੀ ਤੋਂ ਡਰਦੇ। ਉਹ ਤੁਹਾਡਾ ਬਸ ਬਸ।
ਸੁਣ ਕਿੱਦਾਂ ਵੇਲਾ ਪੈਣ ਡਿਆ ਵਾ ਤੈਨੂੰ ਹੈ
ਹੂੰ
ਜੇ ਤੈਨੂੰ ਢਾਲਿਆ ਨੇ ਫਿਰ ਕਿਉਂ?
ਉਹ ਬਸ ਬਸ, ਯਕੀਨ ਨਹੀਂ ਨਾ ਹੈਗਾ ਤੇਰੇ ਤੇ।
ਦੋ ਵਾਰੀ ਜਿੱਤਣਾ ਸਾਹਿਬ।
ਆਹੋ, ਚੰਗੀ ਤਰ੍ਹਾਂ ਲਾ ਲਾ।
ਲੈ ਉਹ ਤੂੰ ਤੇ ਹੱਥ ਹੀ ਕਾਂਡਿਆ ਯਾਰ। ਚੈਂਪੀਅਨ ਪੈਣਾ ਨਹੀਂ ਪੁੱਤ, ਟ੍ਰੀਟਮੈਂਟ ਹੋ ਗਿਆ ਤੇਰਾ, ਟ੍ਰੀਟਮੈਂਟ ਹੋ ਗਿਆ ਤੇਰਾ ਘੈਂਟ। ਕਿਉਂ ਮਿੱਤਰਾ?
ਜੇ ਬੰਦਾ ਕੱਲਾ ਆਏ ਤੇ ਖਾ ਜੂਗਾ।
ਤੇ ਖਾਣਾ ਹੀ ਆ ਇਹਨੇ ਹੁਣ, ਇਹਨਾਂ ਵੀ ਚੱਲ ਗੱਲ ਬਣ ਜੂਗੀ ਹਨਾ।
ਪਿੱਛੇ ਰੱਖ ਓਏ।
ਚੈਂਪੀਅਨ ਪੁੱਤ, ਕੋਈ ਟੈਨਸ਼ਨ ਨਹੀਂ ਲੈਣੀ ਚੰਗਾ। ਉਹ ਵੀ ਬਾਕੀ ਮਿੱਤਰੋ, ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ, ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਚੁੱਕਾ ਹੈਗੀ ਨਾ ਗੱਲ। ਸੋ ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਭਰਾ ਮੇਰੇ ਚੈਨਲ ਨੂੰ ਜਰੂਰ Subscribe ਕਰ ਲਿਓ ਤੇ ਲਾਈਕ Share ਜਰੂਰ ਕਰਿਓ। ਸੋ ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਆਉਂਦੇ ਰਵਾਂਗੇ। ਤੇ ਸਾਰਿਆਂ ਨੂੰ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।